ਉਹ ਇੱਕ ਆ ਦੁਖੀ ਆਤਮਾ ਦਾ ਸੁਨੇਹਾ ਭਗਵੰਤ ਮਾਨ ਤੱਕ ਕੀ ਆ ਪਹੁੰਚਦਾ ਜ਼ਰੂਰ ਕਰ ਦਿਓ। ਦੁਖੀ ਆਤਮਾ ਕਿਹੜੀ? ਮੈਨੇਜਰ ਆ ਵਿਚਾਰਾ ਕਿਸੇ ਕੀ ਆ ਚੰਗੇ ਗੁਰੂ ਘਰ ਦਾ, ਉਹ ਵੀ ਐਸਜੀਪੀਸੀ ਦਾ ਮੁਲਾਜ਼ਮ ਆ ਤੇ ਦੁਖੀ ਬੜਾ ਸੀ ਵਿਚਾਰਾ। ਉਹਨੇ ਇੱਕ ਸੁਨੇਹਾ ਲਾਇਆ, ਪਰ ਉਹ ਸੁਨੇਹਾ ਭਗਵੰਤ ਮਾਨ ਤੱਕ ਪਹੁੰਚਦਾ ਕਰਨ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਉਹ ਵਿਚਾਰਾ ਸਮਝਦਾ ਸੀ ਖੌਰੇ ਮੇਰੀ ਭਗਵੰਤ ਮਾਨ ਸੁਣਦਾ ਹੋਊ, ਪਰ ਮੈਂ ਦੱਸਦਾ ਕਿ ਲੋਕਾਂ ਦੀ ਭਗਵੰਤ ਮਾਨ ਤੱਕ ਪਹੁੰਚਾਉਣ ਵਾਸਤੇ ਸੋਸ਼ਲ ਮੀਡੀਆ ਤੋਂ ਚੰਗਾ ਸਾਧਨ ਨਹੀਂ। ਇਸ ਕਰਕੇ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕੋਲੇ ਤੱਕ ਇਹ ਦੁਖੀ ਆਤਮਾ ਦਾ ਸੁਨੇਹਾ ਪਹੁੰਚ ਜੇ। ਇਹ ਬੰਦੇ ਨੇ ਕਿਹਾ ਕੀ ਆ? ਕਹਿੰਦਾ ਭਗਵੰਤ ਮਾਨ ਕੋਲੇ ਬੜਾ ਤਕੜਾ ਹਥਿਆਰ ਆ, ਉਹਨੂੰ ਵਰਤ ਪਤਾ ਨਹੀਂ ਕਿਉਂ ਨਹੀਂ ਰਿਹਾ। ਖੌਰੇ ਕਹਿੰਦਾ ਵੀ ਇਹ ਵੀ ਕਿਤੇ ਇਹਨਾਂ ਦਾ ਐਸਜੀਪੀਸੀ ਵਾਲਿਆਂ ਨਾਲ ਜਾਂ ਕਿਸੇ ਨਾਲ ਕਿਸੇ ਗੱਲਬਾਤ ਨਾ ਮਾ ਕੇ ਇਹਨਾਂ ਦੀ ਹੋਈ ਹੋਵੇ। ਮੈਂ ਕਿਹਾ ਕੀ ਗੱਲ ਮੈਂ ਕਿਹਾ ਕਰ ਸਕਦਾ ਭਗਵੰਤ ਮਾਨ? ਕਹਿੰਦਾ ਭਗਵੰਤ ਮਾਨ ਕੋਲੇ ਇੱਕ ਸਭ ਤੋਂ ਤਕੜਾ ਹਥਿਆਰ ਹੈਗਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ, ਜਿਹੜੇ ਵਿੱਚ ਕੀ ਅਪੁਆਇੰਟ ਕਰਦਾ ਜਿਹੜਾ ਚੇਅਰਮੈਨ ਕੀਤਾ ਜਾਂਦਾ ਨਾ, ਉਹ ਪੰਜਾਬ ਸਰਕਾਰ ਨੇ ਕਰਨਾ ਹੁੰਦਾ। ਪਰ ਦੋ ਹਜ਼ਾਰ ਸੋਲਾਂ ਦਾ ਕੀ ਉਹਦਾ ਜਿਹੜਾ ਲੱਗਿਆ ਹੋਇਆਗਾ ਚੇਅਰਮੈਨ, ਉਹ ਉਹੀ ਬੰਦਾ ਤੁਰਿਆ ਆਉਂਦਾ ਜਿਹੜਾ ਕੀ ਆ ਅਕਾਲੀਆਂ ਨੇ ਲਾਇਆ ਪਿਆ। ਤੇ ਇਸ ਕੋਲੇ ਪਾਵਰ ਕਿੰਨੀ ਹੁੰਦੀ ਆ ਸਭ ਤੋਂ ਵੱਡੀ ਕੀ ਆ, ਜਿੰਨੇ ਵੀ ਕੋਈ ਗੁਰੂ ਘਰਾਂ ਦੇ ਕੀ ਆ ਝਗੜੇ ਵਗੈਰਾ ਹੁੰਦੇ ਆ, ਕੋਈ ਮਰਿਆਦਾ ਸੰਬੰਧੀ ਕੋਈ ਜਿਹੜਾ ਡਿਸਪਿਊਟ ਹੁੰਦਾ, ਕੋਈ ਬੰਦਾ ਮਾ ਕੇ ਕਰਦਾ, ਜਿਹੇ ਜਿਹੇ ਹੁਣ ਰੌਲੇ ਪਏ ਵੇ ਆ, ਇਹਨਾਂ ਸਾਰਿਆਂ ਉੱਤੇ ਕੀ ਆ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੀ ਆ ਐਕਸ਼ਨ ਲੈ ਸਕਦਾ, ਕਿਸੇ ਵੀ ਕੀ ਐਸਜੀਪੀਸੀ ਅਧਿਕਾਰੀ ਦੇ ਉੱਤੇ ਬੰਦਿਸ਼ ਲਾ ਸਕਦਾ। ਤੇ ਇਹਨੂੰ ਅਪੁਆਇੰਟ ਕਰਨਾ ਹੁੰਦਾ ਪੰਜਾਬ ਸਰਕਾਰ ਨੇ, ਜਿਹੜਾ ਕਿ ਜਿਹੜਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਉਹਦੇ ਮੁਤਾਬਕ ਲਾਇਆ ਜਾਂਦਾ, ਤੇ ਉਸੇ ਮੁਤਾਬਕ ਹੀ ਜਿਹੜੀ ਇਹਦੀ ਤਨਖਾਹ ਵੀ ਹੈਗੀ ਆ ਉਹ ਐਸਜੀਪੀਸੀ ਵੱਲੋਂ ਟੂ ਥਰਡ ਦਿੱਤੀ ਜਾਂਦੀ ਆ, ਬਾਕੀ ਸਰਕਾਰ ਦਿੰਦੀ ਆ ਜਿਹੜੀ ਵਨ ਥਰਡ ਹੈਗੀ ਆ, ਤੇ ਟੂ ਥਰਡ ਕੀ ਐਸਜੀਪੀਸੀ ਉਸ ਨੂੰ ਤਨਖਾਹ ਪੇ ਕਰਦੀ ਆ, ਭੱਤੇ ਦਿੰਦੀ ਆ। ਤੇ ਉਹਦੇ ਉੱਤੇ ਲੱਗਿਆ ਕੌਣ ਆ? ਸਭ ਤੋਂ ਇੰਪੋਰਟੈਂਟ ਗੱਲ ਹੈਗੀ ਆ, ਉਹ ਬਾਦਲਾਂ ਦਾ ਸੀਰੀ ਆ ਜਿਹਦੀ ਉਹ ਗੱਲ ਕਰਦਾ ਸੀ। ਉਹਨੇ ਬਕਾਇਦਾ ਕੀ ਆ ਸੀਰੀ ਕਹਿ ਕੇ ਸੰਬੋਧਨ ਕੀਤਾ ਤੇ ਕਹਿੰਦਾ ਲੱਗਿਆ ਹੋਇਆ ਤੇ ਸਤਨਾਮ ਸਿੰਘ ਕਲੇਰ, ਜਿਹਦੇ ਬੇਟੇ ਨੂੰ ਤਾਂ ਖੈਰ ਮੈਂ ਸੁਣਿਆ ਸੀਗਾ ਅਕਸਰ ਹੀ, ਮੈਨੂੰ ਨਹੀਂ ਪਤਾ ਸੀ ਉਹਦਾ ਬੇਟਾ। ਆਪਾਂ ਸਾਰੇ ਅਰਸ਼ਦੀਪ ਸਿੰਘ ਕਲੇਰ ਜਾਣਦੇ ਆ ਕਿ ਅਕਾਲੀ ਦਲ ਦਾ ਕੀ ਆ ਸਪੋਕਸ ਪਰਸਨ ਆ, ਪਰ ਉਹਦਾ ਜਿਹੜਾ ਕੀ ਆ ਬਾਪ ਹੈ ਸਤਨਾਮ ਸਿੰਘ ਕਲੇਰ, ਉਹ ਕਹਿੰਦਾ ਜੀ ਉਹਦੇ ਤੇ ਅਪੁਆਇੰਟ ਕੀਤਾ ਹੋਇਆ ਤੇ ਸਾਰੇ ਫੈਸਲੇ ਜਿਹੜੇ ਕੀ ਆ ਗੁਰਦੁਆਰਿਆਂ ਸੰਬੰਧੀ ਕੋਈ ਸ਼ਿਕਾਇਤਾਂ ਜਾਂਦੀਆਂ ਸਾਰੇ ਉਹਦੇ ਕੋਲੇ ਜਾਂਦੇ ਆ, ਤੇ ਉਹਦੇ ਫੈਸਲੇ ਫਿਰ ਕੀ ਆ ਬਾਦਲ ਕਿਆਂ ਤੋਂ ਪੁੱਛ ਕੇ ਫਿਰ ਸਾਰੇ ਫੈਸਲੇ ਕੀਤੇ ਜਾਂਦੇ ਆ। ਜਦੋਂ ਇਸ ਬਾਡੀ ਦੇ ਉੱਤੇ ਅਪੁਆਇੰਟਮੈਂਟ ਜੇ ਭਗਵੰਤ ਮਾਨ ਕਰ ਸਕਦਾ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਭਗਵੰਤ ਮਾਨ ਸਾਹਿਬ ਉੱਥੇ ਕੋਈ ਚੰਗਾ ਬੰਦਾ ਲਾ ਦਿਓ। ਬਾਦਲਾਂ ਦੇ ਜਿਹੜੇ ਕੀ ਆ ਮੈਂ ਕਹਿੰਦਾ ਵੀ ਸੀਰੀ ਹੈਗੇ ਜਾਂ ਬਾਦਲਾਂ ਦੇ ਜਿਹੜੇ ਮੇਰਾ ਮਤਲਬ ਖਾਸ ਬੰਦੇ, ਉਹ ਬੰਦਾ ਐਡਾ ਦੁਖੀ ਸੀ, ਕਹਿੰਦਾ ਯਾਰ ਐਸਜੀਪੀਸੀ ਵਾਲੇ ਜਿਹੜੇ ਮੁਲਾਜ਼ਮ ਹੈਗੇ ਆ ਬਾਈ ਜੀ, ਕਹਿੰਦਾ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਗਰੀਬ ਬੰਦਿਆਂ ਨੂੰ ਦੇਣ ਵਾਸਤੇ ਲੈਂਦੇ ਆ ਐਸਜੀਪੀਸੀ ਕੋਲੋਂ, ਉਹ ਜੋ ਦੋ ਚਾਰ ਹਜ਼ਾਰ ਰੁਪਈਆ ਕੀ ਆ ਉਹਨੂੰ ਦਿੱਤਾ ਜਾਂਦਾ ਤੇ ਬਾਕੀ ਸਾਰਾ ਪੈਸਾ ਉਹਨਾਂ ਦੇ ਖਾਤਿਆਂ 'ਚੋਂ ਕੈਸ਼ ਕਢਾ ਕੇ ਕੀ ਆ ਖੁਦ ਰੱਖਿਆ ਜਾਂਦਾ। ਤੇ ਕਹਿੰਦਾ ਇਹੋ ਜਿਹੇ ਬਹੁਤ ਕੇਸ ਹੋਣਗੇ ਜਿਹੜੇ ਕੀ ਆ ਮੈਂ ਤੁਹਾਨੂੰ ਦੱਸ ਸਕਦਾ, ਤੇ ਲੋਕ ਬੜੇ ਦੁਖੀ ਹੈਗੇ ਆ ਜਿਨ੍ਹਾਂ ਕੋਲੇ ਕੀ ਇਹੋ ਜਿਹੀਆਂ ਸ਼ਿਕਾਇਤਾਂ ਹੈਗੀਆਂ, ਪਰ ਸ਼ਿਕਾਇਤਾਂ ਕਰਨੀਆਂ ਕਿਹਦੇ ਕੋਲੇ ਆ? ਕਿਉਂਕਿ ਉੱਥੇ ਬੈਠੇ ਕੀ ਆ ਉਹਨਾਂ ਦੇ ਆਪ ਦੇ ਪੁਸ਼ਤ ਪਨਾਹੀ ਕਰਨ ਵਾਲੇ ਆ, ਉਹਨਾਂ ਦੇ ਵੀਕ ਪੁਆਇੰਟ ਉਹਨਾਂ ਕੋਲੇ ਆ ਜਾਂਦਾ ਤੇ ਉਸੇ ਵੀਕ ਪੁਆਇੰਟਸ ਨੂੰ ਕੀ ਆ ਲੈ ਕੇ ਫਿਰ ਬਾਦਲ ਕੇ ਉਹਨਾਂ ਐਸਜੀਪੀਸੀ ਮੈਂਬਰਾਂ ਤੋਂ ਫਿਰ ਆਪਦੇ ਮਰਜ਼ੀ ਮੁਤਾਬਕ ਫੈਸਲੇ ਕਰਵਾਉਂਦੇ ਆ, ਮਰਜ਼ੀ ਦੇ ਪ੍ਰਧਾਨ ਕੀ ਉਹਨਾਂ ਰਾਹੀਂ ਚੁਣੇ ਜਾਂਦੇ ਆ, ਤੇ ਸਾਰੇ ਇਖਤਿਆਰ ਤਾਂ ਹੀ ਬਾਦਲ ਨੂੰ ਹੈਂਡਓਵਰ ਕਰ ਦਿੱਤੇ ਜਾਂਦੇ ਆ ਕਿ ਪ੍ਰਧਾਨ ਐਸਜੀਪੀਸੀ ਦਾ ਜੇਬ ਚੋਂ ਕੱਢ ਲਓ, ਮਰ ਕੇ ਪਰਚੀ ਵਾਲਾ ਪ੍ਰਧਾਨ ਬਣਾ ਦਿਓ।
ਇਸ ਕਰਕੇ ਕਿ ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਆ, ਕਹਿੰਦਾ ਭਗਵੰਤ ਮਾਨ ਸਾਹਿਬ ਨੂੰ ਇਹ ਸੁਨੇਹਾ ਜ਼ਰੂਰ ਲਾ ਦਿਓ। ਤੁਹਾਨੂੰ ਵੀ ਮੈਂ ਤਾਂ ਹੀ ਬੇਨਤੀ ਕਰਦਾ, ਜਿਵੇਂ ਹਰਿਆਣੇ ਦੇ ਵਿੱਚ ਪਿੱਛੇ ਜੇ ਇਸੇ ਉੱਤੇ ਜਿਹੜਾ ਅਪੁਆਇੰਟ ਕੀਤੇ ਗਏ ਆ ਜਿਹੜੇ ਅਧਿਕਾਰੀ, ਉਹ ਹੈਗਾ ਜਸਟਿਸ ਦਰਸ਼ਨ ਸਿੰਘ ਨੇ, ਜਿਹੜੇ ਦੋ ਹਜ਼ਾਰ ਚੌਵੀ ਚ ਅਪੁਆਇੰਟ ਕੀਤੇ ਗਏ ਆ, ਪਰ ਉਹਨਾਂ ਨੇ ਅਲੱਗ ਜਿਹੜੀ ਆਪਣੀ ਕਮੇਟੀ ਬਣਾ ਲਈ ਆ। ਇਸ ਦੇ ਵਾਸਤੇ ਉਹਨੇ ਐਕਟ ਵੀ ਅਲੱਗ ਬਣਾਇਆ, ਹਰਿਆਣਾ ਸਿੱਖ ਗੁਰਦੁਆਰਾ ਐਕਟ ਦੋ ਹਜ਼ਾਰ ਚੌਦਾਂ ਜਿਹੜਾ ਬਣਿਆ ਹੋਇਆ, ਪਰ ਉੱਥੇ ਜਿਹੜੀ ਅਪੁਆਇੰਟਮੈਂਟ ਆ ਉਹ ਗਵਰਨਰ ਕਰਦਾ। ਉਹ ਗਵਰਨਰ ਕਿਉਂ ਲਾਇਆ ਗਿਆ ਆਪਾਂ ਬਿਹਤਰ ਜਾਣਦੇ ਆ। ਗਵਰਨਰ ਕਿਉਂਕਿ ਕੀ ਆ, ਕੱਲ ਨੂੰ ਕਹਿੰਦੇ ਹਰਿਆਣੇ 'ਚ ਸਰਕਾਰ ਹੋਰ ਦੀ ਆ ਗਈ, ਪਰ ਗਵਰਨਰ ਤਾਂ ਸੈਂਟਰ ਵਾਲਿਆਂ ਦੀ ਰਹੂ ਨਾ, ਤੇ ਸੈਂਟਰ ਦੇ ਵਿੱਚ ਕੌਣ ਹੈਗਾ ਆਪਾਂ ਬਿਹਤਰ ਜਾਣਦੇ ਆ। ਉੱਥੇ ਚੇਅਰਮੈਨ ਅਪੁਆਇੰਟ ਕਰਨ ਦਾ ਜਿਹੜਾ ਅਧਿਕਾਰ ਆ ਉਹ ਗਵਰਨਰ ਕੋਲੇ ਆ, ਪਰ ਪੰਜਾਬ ਦੇ ਵਿੱਚ ਜਿਹੜੇ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਆ ਉਹਦਾ ਚੇਅਰਮੈਨ ਲਾਉਣ ਦਾ ਸਾਰਾ ਸਾਰਾ ਅਧਿਕਾਰ ਕਿਹਦੇ ਕੋਲੇ ਆ? ਸਾਡੇ ਪੰਜਾਬ ਸਰਕਾਰ ਕੋਲੇ ਆ। ਇਸ ਕਰਕੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ। ਬਾਕੀ ਸਾਰੇ ਕੀ ਅਸੀਂ ਜਾਣਦੇ ਆ ਕਿ ਜਿੱਥੇ ਐਸਜੀਪੀਸੀ ਵਾਲਿਆਂ ਦੀ ਚੱਲਦੀ ਆ ਉੱਥੇ ਬਾਦਲਕਿਆਂ ਦੀ ਕੀ ਚਲਾਈ ਜਾਂਦੀ ਆ ਟੇਢੇ ਢੰਗ ਦੇ ਨਾਲ। ਇਸ ਕਰਕੇ ਮੈਂ ਇੱਕ ਹੋਰ ਇੰਪੋਰਟੈਂਟ ਗੱਲ ਦੱਸ ਦਿੰਦਾ, ਸਾਰਿਆਂ ਨੂੰ ਪਤਾ ਹੋਊ। ਉਸੇ ਬੰਦੇ ਨੇ ਕੀ ਇਹ ਗੱਲ ਦੱਸੀ ਆ, ਕਹਿੰਦਾ ਵੀ ਸਤਨਾਮ ਸਿੰਘ ਕਲੇਰ ਉਹ ਬੰਦਾ ਜਿਹੜਾ ਸੁਮੇਧ ਸਿੰਘ ਸੈਣੀ ਜਿਹੜਾ ਸਾਡੇ ਜਵਾਕਾਂ ਨੂੰ ਕੀ ਆ ਕੋਹ ਕੋਹ ਕੇ ਮਾਰਨ ਦਾ ਦੋਸ਼ੀ ਸੀ, ਜਿਹੜੇ ਬੰਦਾ ਮੈਂ ਕਿ ਬਲਵੰਤ ਸਿੰਘ ਮੁਲਤਾਨੀ ਜਿਹੜਾ ਉੱਨੀ ਸੌ ਇਕਾਨਵੇਂ ਦੇ ਵਿੱਚ ਘਰੋਂ ਚੱਕ ਕੇ ਕੀ ਆ ਬੰਦਾ ਗਾਇਬ ਕਰ ਦਿੱਤਾ ਜਾਂਦਾ, ਮੈਂ ਕਿ ਉਹਦਾ ਮਟੌਰ ਥਾਣੇ ਦੇ ਵਿੱਚ ਕੀ ਆ ਮੋਹਾਲੀ ਉੱਥੇ ਪਰਚਾ ਵੀ ਦਰਜ ਹੁੰਦਾ, ਤੇ ਉਸ ਪਰਚੇ ਦੀ ਐਫ ਆਈ ਆਰ ਨੰਬਰ ਸਤੱਤਰ ਹੁੰਦੀ ਹੈ, ਜਿਹਦੇ ਵਿੱਚ ਛੇ ਮਈ ਦੋ ਹਜ਼ਾਰ ਵੀਹ ਨੂੰ ਮਟੌਰ ਥਾਣੇ 'ਚ ਐਫ ਆਈ ਆਰ ਹੁੰਦੀ ਆ, ਤੇ ਨੌ ਮਈ ਦੋ ਹਜ਼ਾਰ ਵੀਹ ਨੂੰ ਐਂਟੀਸਪੇਟਰੀ ਬੇਲ ਜਿਹੜੀ ਫਾਈਲ ਕੀਤੀ ਜਾਂਦੀ ਆ, ਉਹਦੇ 'ਚ ਸਭ ਤੋਂ ਵੱਧ ਸਪੋਰਟ ਕਰਨ ਵਾਲਾ ਕੌਣ ਹੁੰਦਾ? ਉਹ ਇਹੀ ਸਤਨਾਮ ਸਿੰਘ ਕਲੇਰ ਹੁੰਦਾ, ਜਿਹੜਾ ਕੀ ਹੈ ਅੱਜ ਸਾਡੇ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਕੀ ਹੈ ਚੇਅਰਮੈਨ ਲਾਇਆ ਹੋਇਆ ਬਾਦਲਾਂ ਦਾ। ਉਹ ਬੰਦਾ ਸੁਮੇਧ ਸੈਣੀ ਦੀ ਪੁਸ਼ਤ ਪਨਾਹੀ ਕਰਦਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਜਿਹੜੇ ਸੁਮੇਧ ਸੈਣੀ ਨੂੰ ਬਾਅਦ ਦੇ ਵਿੱਚ ਬਾਦਲ ਕੇ ਦੋ ਹਜ਼ਾਰ ਦਸ ਤੋਂ ਪੰਦਰਾਂ ਤੱਕ ਪੰਜਾਬ ਦਾ ਡੀਜੀਪੀ ਲਾ ਕੇ ਰੱਖਦੇ ਆ, ਜਿਹਦਾ ਕੀ ਆ ਗੁਨਾਹ ਬਕਾਇਦਾ ਸੁਖਬੀਰ ਬਾਦਲ ਨੇ ਅਕਾਲ ਤਖਤ ਤੋਂ ਮੰਨਿਆ ਸੀ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਹਦੇ ਸੰਬੰਧੀ ਭਗਵੰਤ ਮਾਨ ਜੀ ਨੂੰ ਜ਼ਰੂਰ ਬੇਨਤੀ ਕਰਦੇ ਆ ਕਿ ਘੱਟ ਤੋਂ ਘੱਟ ਉੱਥੇ ਚੰਗਾ ਬੰਦਾ ਕੋਈ ਅਪੁਆਇੰਟ ਕੀਤਾ ਜਾਵੇ, ਚੇਅਰਮੈਨ ਚੰਗਾ ਬੰਦਾ ਲਾਇਆ ਜਾਵੇ। ਵੈਸੇ ਤਾਂ ਰਿਟਾਇਰਡ ਉੱਥੇ ਜੱਜ ਚਾਹੀਦਾ ਜਾਂ ਐਕਸਪੀਰੀਅੰਸ ਵਾਲਾ ਬੰਦਾ ਚਾਹੀਦਾ, ਪਰ ਉੱਥੇ ਬੰਦਾ ਜਿਹੜਾ ਲਾਇਆ ਗਿਆ ਉਹ ਪਹਿਲਾਂ ਬਾਦਲਾਂ ਦਾ ਕਾਨੂੰਨੀ ਸਲਾਹਕਾਰ ਰਿਹਾ, ਐਸਜੀਪੀਸੀ ਦੇ ਵਿੱਚ ਕਾਨੂੰਨੀ ਸਲਾਹਕਾਰ ਰਹੇ ਆ, ਤੇ ਅੱਜ ਕੱਲ੍ਹ ਫਿਰ ਉਹ ਕੀ ਆ ਗੁਰਦੁਆਰਾ ਸੰਬੰਧੀ ਜਿਹੜੇ ਝਗੜੇ ਹੁੰਦੇ ਆ, ਇਹਦੇ ਕੋਲੇ ਪਾਵਰ ਕੀ ਆ ਹੁੰਦੀ ਕੀ ਆ, ਇਹਨਾਂ ਦੇ ਕੰਮ ਹੁੰਦੇ ਆ ਕਹਿੰਦੇ ਪੰਜਾਬ ਵਿੱਚ ਸਿੱਖ ਗੁਰਦੁਆਰਿਆਂ ਦੇ ਪ੍ਰਬੰਧ ਨਾਲ ਸੰਬੰਧਿਤ ਝਗੜਿਆਂ ਦਾ ਨਿਪਟਾਰਾ ਕੀ ਹੈ ਇਸੇ ਅਥਾਰਟੀ ਨੇ ਕਰਨਾ ਹੁੰਦਾ। ਇਹ ਇੱਕ ਅਰਧ ਨਿਆਇਕ ਕੀ ਆ ਸੰਸਥਾ ਕੀ ਵਜੋਂ ਕੰਮ ਕਰਦੀ ਆ, ਤੇ ਜਿਹਦੇ ਕੋਲ ਸਿਵਲ ਅਦਾਲਤ ਸਿਵਲ ਅਦਾਲਤ ਵਰਗੇ ਕੀ ਅਧਿਕਾਰ ਹੁੰਦੇ ਆ, ਸਿਵਲ ਕੋਰਟ ਸਾਰੇ ਜਾਣਦੇ ਹੋਣਗੇ, ਉਹੇ ਜਿਹੇ ਅਧਿਕਾਰ ਸਾਰੇ ਕੀ ਆ ਇਹਨਾਂ ਕੋਲੇ ਹੁੰਦੇ ਆ ਚੇਅਰਮੈਨ ਕੋਲੇ, ਪਰ ਉਹ ਪੰਜਾਬ ਸਰਕਾਰ ਨੇ ਅਪੁਆਇੰਟ ਕਰਨਾ। ਜੇ ਭਗਵੰਤ ਮਾਨ ਜੀ ਕੀ ਆ ਤੁਹਾਡਾ ਕੀ ਆ ਉਹ ਬੰਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ, ਤਾਂ ਘੱਟ ਤੋਂ ਘੱਟ ਫਿਰ ਉਸੇ ਬੰਦੇ ਨੂੰ ਹਟਾ ਕੇ ਉੱਥੇ ਪੰਜਾਬ ਸਰਕਾਰ ਵੱਲੋਂ ਕੋਈ ਚੱਜ ਦਾ ਜਿਹੜਾ ਅਪੁਆਇੰਟਮੈਂਟ ਕੀਤੀ ਜਾਵੇ, ਚੰਗਾ ਬੰਦਾ ਉੱਥੇ ਲਾਇਆ ਜਾਵੇ, ਤਾਂ ਕਿ ਕੀ ਆ ਮੈਂ ਕਹਿਣਾ ਹੋਰ ਵੀ ਇਹਨਾਂ ਦੇ ਜਿਹੜੇ ਰੌਲੇ ਹੈਗੇ ਆ, ਹੋਰ ਵੀ ਐਸਜੀਪੀਸੀ ਵਾਲਿਆਂ ਦੀਆਂ ਸ਼ਿਕਾਇਤਾਂ ਤੁਹਾਡੇ ਕੀ ਆ ਮੂਹਰੇ ਆ ਜਾਣਗੀਆਂ। ਜਿਵੇਂ ਅੱਜ ਤੁਹਾਡੇ ਮੂਹਰੇ ਕੋਈ ਬੋਲਦਾ ਕਿਉਂ ਨਹੀਂ, ਕਿਉਂਕਿ ਸਾਰਿਆਂ ਦੇ ਘਪਲੇ ਤੁਹਾਡੇ ਕੋਲੇ ਪਏ ਆ, ਸਮੇਤ ਰਾਜੇ ਵੜਿੰਗ ਵਰਗਿਆਂ ਦੇ, ਹੋਰ ਸਾਰੇ ਮਾ ਕੇ ਲੋਕਾਂ ਦੇ, ਉਹ ਸਾਰੇ ਅੱਜ ਤੁਹਾਡੇ ਮੂਹਰੇ ਚੁੱਪ ਕਰਦੇ ਆ। ਜਿਹੜਾ ਐਸਜੀਪੀਸੀ ਵਾਲੇ ਰੌਲਾ ਪਾਉਂਦੇ ਆ ਨਾ, ਇਹਨਾਂ ਸਾਰਿਆਂ ਦੇ ਜਿਹੜੇ ਕੀ ਆ ਕਰਮ ਹੈਗੇ ਆ, ਇਹਨਾਂ ਦੀਆਂ ਸਾਰਿਆਂ ਦੀਆਂ ਸ਼ਿਕਾਇਤਾਂ ਫਿਰ ਤੁਹਾਡੇ ਕੋਲੇ ਕੀ ਆ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਕੋਲੇ ਆਉਣਗੀਆਂ। ਉੱਥੇ ਚੰਗਾ ਬੰਦਾ ਲਾਇਆ ਹੋਊ ਤਾਂ ਸਾਰੇ ਐਕਸਪੋਜ਼ ਹੋਣਗੇ ਤੇ ਬਾਦਲਾਂ ਦਾ ਜਿਹੜਾ ਕੀ ਆ ਕੰਟਰੋਲ ਐਸਜੀਪੀਸੀ ਤੋਂ ਮੈਂ ਕਿ ਉਹਨੂੰ ਕੀ ਆ ਕੰਟਰੋਲ ਕੀਤਾ ਜਾ ਸਕਦਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਇਸ ਗੱਲ ਤੇ ਗੌਰ ਜ਼ਰੂਰ ਕੀਤੀ ਜਾਵੇ ਉਹ ਦੁਖੀ ਆਤਮਾ ਦੀ, ਜਿਹੜਾ ਐਸਜੀਪੀਸੀ ਦਾ ਮੁਲਾਜ਼ਮ ਆ, ਇੱਕ ਵੱਡੇ ਗੁਰੂ ਘਰ ਦੇ ਵਿੱਚ ਮੈਨੇਜਰ ਲੱਗਿਆ ਹੋਇਆ, ਉਹਦੀ ਵਿਥਿਆ ਸੁਣ ਕੇ ਮੈਨੂੰ ਇਹ ਲੱਗਦਾ ਕਿ ਐਸਜੀਪੀਸੀ ਦੇ ਮੁਲਾਜ਼ਮ ਵੀ ਇਹਨਾਂ ਤੋਂ ਇੰਨੇ ਕੁ ਤਪੇ ਹੋਣਗੇ ਕਿ ਰਹੇ ਰੱਬ ਦਾ ਨਾਂ। ਪਰ ਉਹੀ ਕੀ ਆ, ਆਪਦੇ ਚਮਚੇ ਕੜਛਿਆਂ ਦੇ ਨਾਲ ਜਿਵੇਂ ਐਸਜੀਪੀਸੀ ਨੂੰ ਆਪਦੇ ਢੰਗ ਨਾਲ ਵਰਤੀ ਜਾਂਦੇ ਆ। ਤੇ ਥੋਤੋਂ ਫੇਰ ਭਗਵੰਤ ਮਾਨ ਜੀ ਕੋਲ ਤੱਕ ਇਹ ਸੁਨੇਹਾ ਪਹੁੰਚਾਉਣ ਖਾਤਰ, ਠੀਕ ਹੈ, ਉਹ ਭਰਾ ਨੇ ਮੈਨੂੰ ਇਹੀ ਆਖਿਆ ਜੀ ਭਗਵੰਤ ਮਾਨ ਨੂੰ ਸੁਨੇਹਾ ਜ਼ਰੂਰ ਲਾਇਓ ਬਾਈ ਜੀ। ਮੈਂ ਕਿਹਾ ਵੀ ਸੋਸ਼ਲ ਮੀਡੀਆ ਦਾ ਸਾਡੇ ਕੋਲ ਜਿਹੜਾ ਹੈਗਾ ਉਹਦੇ ਥਰੂ ਭਗਵੰਤ ਮਾਨ ਜੀ ਨੂੰ ਬੇਨਤੀ ਜ਼ਰੂਰ ਕਰ ਦਿਆਂਗੇ ਤੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਸ ਗੱਲ ਨੂੰ ਵਾਇਰਲ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਪਹੁੰਚ ਸਕੇ, ਕਿਉਂਕਿ ਵਾਇਰਲ ਵੀਡੀਓ ਉਹਨਾਂ ਤੱਕ ਪਹੁੰਚ ਹੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।